ਲਾਹੌਰ ਦੀ ਧਰਤੀ ਅੰਦਰ ਤੇ ਪੈਂਦੇ ਖਾਨ ਨੂੰ ਪੇਸ਼ ਕਰ ਦਿੱਤਾ। ਘੜਤਾਲ ਖੜਕਾਈ। ਬਾਦਸ਼ਾਹ ਨੇ ਆਖਿਆ, ਕੋਈ ਫਰਿਆਦੀ ਆਇਆ? ਕਿਉਂਕਿ ਜਦੋਂ ਬਾਦਸ਼ਾਹ ਆਪਣੇ ਦੇਸ਼ ਦੇ ਕਿਸੇ ਸੂਬੇ, ਕਿਸੇ ਸ਼ਹਿਰ ਵਿੱਚ ਦਰਬਾਰ ਲਾਇਆ ਕਰਦੇ ਸਨ, ਉਹ ਤਾਂ ਫਰਿਆਦੀ ਲੋਕ ਫਰਿਆਦ ਲੈ ਕੇ ਜਾਇਆ ਕਰਦੇ ਸਨ। ਘੜਤਾਲ ਲੱਗੀ ਹੁੰਦੀ, ਘੜਤਾਲ ਖੜਕਾਉਂਦਾ ਫਰਿਆਦੀ ਜਿਹੜਾ ਜ਼ਿਆਦਾ ਦੁਖੀ ਹੁੰਦਾ, ਫਿਰ ਉਹਨੂੰ ਪੇਸ਼ ਕਰ ਦਿੱਤਾ ਜਾਂਦਾ। ਇਸੇ ਤਰ੍ਹਾਂ ਪੈਂਦੇ ਖਾਨ ਨੇ ਘੜਤਾਲ ਖੜਕਾਈ। ਬਾਦਸ਼ਾਹ ਨੇ ਆਖਿਆ, ਕੋਈ ਫਰਿਆਦੀ ਆਇਆ, ਪੇਸ਼ ਕਰੋ। ਹੁਣ ਬਾਦਸ਼ਾਹ ਦੇ ਸਿਪਾਹੀ ਜਦੋਂ ਪੈਂਦੇ ਖਾਨ ਨੂੰ ਪੇਸ਼ ਕਰਨ ਲੱਗੇ, ਕਹਿੰਦੇ ਬਾਦਸ਼ਾਹ ਨੂੰ ਦੇਖ ਕੇ ਪੈਂਦੇ ਖਾਨ ਨੇ ਡਰਾਮਾ ਕੀਤਾ, ਧਾਹਾਂ ਹੀ ਮਾਰਨ ਲੱਗ ਗਿਆ, ਪਿੱਟਣੇ ਲੱਗ ਗਿਆ। ਮਾਰੇ ਗਏ, ਪੱਟੇ ਗਏ, ਤਬਾਹ ਹੋ ਗਏ, ਕੱਖ ਨਹੀਂ ਜੇ ਰਿਹਾ। ਬਾਦਸ਼ਾਹ ਕਹਿੰਦਾ, ਕੌਣ ਹੈ ਉਹ ਤੂੰ? ਦੋਵੇਂ ਹੱਥ ਜੋੜ ਕੇ ਕਹਿੰਦਾ, ਬਾਦਸ਼ਾਹ, ਮੈਂ ਪਠਾਣਾ ਦਾ ਮੁੰਡਾ, ਪੈਂਦੇ ਖਾਨ ਮੇਰਾ ਨਾਂ ਹੈ। ਬਾਦਸ਼ਾਹ ਸ਼ਾਹਜਹਾਨ ਕਹਿੰਦਾ, ਤੈਨੂੰ ਦੁੱਖ ਕੀ ਹੈ? ਕਹਿੰਦਾ, ਸਰਕਾਰ ਦੁੱਖ, ਮੈਂ ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰੂ ਸਤਿਗੁਰੂ ਹਰਗੋਬਿੰਦ ਸਾਹਿਬ ਕੋਲੇ ਨੌਕਰੀ ਕਰਦਾ ਸੀ, ਨੌਕਰਾਂ। 6 ਮਹੀਨੇ ਹੋ ਗਏ, ਸਤਿਗੁਰੂ ਪਾਤਸ਼ਾਹ ਨੇ ਮੈਨੂੰ ਤਨਖਾਹ ਨਹੀਂ ਦਿੱਤੀ। ਇੱਥੇ ਨਵਾਂ ਝੂਠ ਬੋਲਿਆ। ਕਹਿੰਦਾ 6 ਮਹੀਨੇ ਹੋ ਗਏ, ਛੇਵੇਂ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਨੇ ਮੈਨੂੰ ਤਨਖਾਹ ਨਹੀਂ ਦਿੱਤੀ। ਇੱਕ ਦਿਨ ਮੈਂ ਤਨਖਾਹ ਮੰਗ ਬੈਠਾ। ਜਦੋਂ ਮੈਂ ਤਨਖਾਹ ਮੰਗੀ, ਉਹਨਾਂ ਦਾ ਸਿੱਖ ਹੈ ਇੱਕ ਵਿਧੀ ਚੰਦ, ਫਿਰ ਤਨਖਾਹ ਮੰਗਣ ਦੀ ਦੇਰ ਸੀ, ਮੈਨੂੰ ਉਹਨੇ ਉਹ ਕੁੱਟਿਆ, ਉਹ ਕੁੱਟਿਆ, ਕੁੱਟ ਕੁੱਟ ਕੇ ਮੇਰੀਆਂ ਪਸਲੀਆਂ ਤੋੜ ਦਿੱਤੀਆਂ। ਜਦੋਂ ਮੈਨੂੰ ਕੁੱਟ ਰਹੇ ਸੀ ਬਾਦਸ਼ਾਹ, ਮੈਂ ਫਿਰ ਤੁਹਾਡਾ ਨਾਂ ਲਿਆ ਕਿ ਮੈਂ ਤੁਹਾਡੀ ਸ਼ਿਕਾਇਤ ਬਾਦਸ਼ਾਹ ਦੇ ਦਰਬਾਰ ਵਿੱਚ ਕਰੂੰ। ਤਾਂ ਉਹਨਾਂ ਦਾ ਸਿੱਖ ਵਿਧੀ ਚੰਦ ਕਹਿੰਦਾ, ਯਾਰ ਵੱਡਾ ਬਾਦਸ਼ਾਹ ਲਈ ਫਿਰਦਾ, ਤੇਰੇ ਬਾਦਸ਼ਾਹ ਦੀਆਂ 3 ਵਾਰੀ ਡੰਡ ਬੈਠਕਾਂ ਕਢਾਈਆਂ। ਜਦੋਂ ਇਹ ਗੱਲ ਆਖੀ, ਕਹਿੰਦੇ ਬਾਦਸ਼ਾਹ ਸ਼ਾਹਜਹਾਨ ਚੁੱਪ ਹੋ ਗਿਆ। ਉਹਨੇ ਆਪਣੇ ਅਹਿਲਕਾਰ ਵਜ਼ੀਰ ਨੂੰ ਬੁਲਾਇਆ ਕੋਲ, ਕਹਿਣ ਲੱਗਾ, ਵਜ਼ੀਰ ਸਾਹਿਬ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਨਾਲ ਪਹਿਲਾਂ ਕੈ ਜੰਗ ਹੋਏ ਐ? ਕਹਿੰਦੇ ਵਜ਼ੀਰ ਹੱਥ ਜੋੜ ਕੇ ਕਹਿੰਦਾ, ਸਰਕਾਰ, ਗੁਰੂ ਸਾਹਿਬ ਨਾਲ ਪਹਿਲਾਂ ਤਿੰਨ ਜੰਗ ਹੋਏ ਆ ਆਪਣੇ। ਕਹਿਣ ਲੱਗਾ ਬਾਦਸ਼ਾਹ, ਕਹਿੰਦਾ ਫਿਰ ਜਿੱਤਦਾ ਕੌਣ ਰਿਹਾ? ਕਹਿੰਦਾ ਜੀ ਗੁਰੂ ਬੜਾ ਕਰਾਮਾਤੀ ਹੈ, ਗੁਰੂ ਜਿੱਤਦਾ ਰਿਹਾ। ਕਹਿੰਦੇ ਖੜਾ ਖੜਾ ਦਰਬਾਰ 'ਚ ਪੈਂਦੇ ਖਾਨ ਬੋਲ ਪਿਆ। ਕਹਿਣ ਲੱਗਿਆ, ਬਾਦਸ਼ਾਹ, ਗੁਰੂ ਨਹੀਂ ਜਿੱਤਦਾ ਸੀ ਉੱਥੇ, ਮੈਂ ਜਿੱਤਦਾ ਸੀ। ਮੈਂ ਗੁਰੂ ਕੀ ਫੌਜ ਵਿੱਚ। ਹੁਣ ਮੈਂ ਭੱਜ ਆਇਆ ਤਾਂ ਗੁਰੂ ਕੋਲੇ ਲੜਨ ਵਾਲਾ ਕੋਈ ਨਹੀਂ ਰਿਹਾ। ਕਹਿੰਦੇ ਬਾਦਸ਼ਾਹ ਸ਼ਾਹਜਹਾਨ ਨੇ ਉਸੇ ਵਕਤ ਆਪਣੀਆਂ ਫੌਜਾਂ ਦੇ ਜਰਨੈਲਾਂ ਨੂੰ ਸੱਦ ਲਿਆ। ਬਾਦਸ਼ਾਹ ਕਹਿੰਦਾ, ਕੋਈ ਜਰਨੈਲ ਉੱਠ ਜਿਹੜਾ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਨੂੰ ਬੰਨ੍ਹ ਕੇ ਲੈ ਕੇ ਆਵੇ। ਹੁਣ ਜਦੋਂ ਕਚਹਿਰੀ ਅੰਦਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਨਾਂ ਗੂੰਜਿਆ, ਜਿਹੜੇ ਜਰਨੈਲ ਆਏ, ਵੱਡੇ ਵੱਡੇ ਜਰਨੈਲਾਂ ਦੀਆਂ ਧੌਣਾਂ ਨਿਭ ਗਈਆਂ। ਧੌਣਾਂ ਸੱਟ ਕੇ ਬਹਿ ਗਿਆ ਜਰਨੈਲ। ਇੱਕ ਦੂਸਰੇ ਨਾਲ ਗੱਲਾਂ ਕਰਦੇ ਨੇ। ਇੱਕ ਜਰਨੈਲ ਕਹਿੰਦਾ, ਓਏ ਤੇ ਛੇਵੇਂ ਪਾਤਸ਼ਾਹ ਤੇ ਮੁਖਲਸ ਖਾਨ ਚੜ੍ਹਾਈ ਕਰਕੇ ਗਿਆ। ਤੇ ਦੂਸਰਾ ਜਰਨੈਲ ਕਹਿੰਦਾ, ਓਏ ਹੌਲੀ ਬੋਲ, ਉਹ ਮੁੜ ਕੇ ਨਹੀਂ ਆਇਆ, ਨਾ ਉਹਦੀ ਫੌਜ ਮੁੜ ਕੇ ਆਈ ਹੈ। ਤੇ ਤੀਸਰਾ ਕਹਿੰਦਾ, ਚੁੱਪ ਕਰ ਜਾ ਓਏ, ਅਬਦੁੱਲਾ ਖਾਨ ਗਿਆ, ਉਹ ਨਹੀਂ ਮੁੜ ਕੇ ਆਇਆ। ਚੌਥਾ ਕਹਿੰਦਾ, ਓਏ ਲਲਾ ਬੇਗ ਚੜ੍ਹਾਈ ਕਰਕੇ ਗਿਆ 35,000 ਫੌਜ ਲੈ ਕੇ, ਉਹ ਨਹੀਂ ਆਇਆ। ਬਲਵੰਡ ਖਾਨ ਗਿਆ, ਉਹ ਨਹੀਂ ਆਇਆ।